ਮਜ਼੍ਹਬੀ ਸਿੱਖ ਸੀਗਾ ਬੂਟਾ ਸਿੰਘ, ਰੰਗ ਕਾਲਾ, ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾਇਆ ਬੀਬੀ ਜੀ?
ਬਹੁਤ ਮਾੜੀ ਗੱਲ ਕੀਤੀ ਆ। ਦੇਖੋ, ਕਾਂਗਰਸ ਪਾਰਟੀ, ਅਸੀਂ ਲੋਕ ਬੈਠੇ ਆ, ਲੱਕੀ ਜੀ ਬੈਠੇ ਆ, ਸਿੱਧੂ ਸਾਹਿਬ ਬੈਠੇ ਆ, ਸਾਡਾ ਭਾਈ ਪਰਿਵਾਰ, ਇਸੇ ਕਰਕੇ ਕਾਂਗਰਸ ਛੱਡੀ ਆ, ਹੋਰ ਕਾਹਦੇ ਲਈ ਛੱਡੀ ਆ? ਵੀ ਹਰ ਵਾਰ ਇਹਨਾਂ ਨੇ ਆਹੀ ਕੁਝ ਕਰਨਾ। ਇਹਨਾਂ ਨੇ ਕਦੇ ਸਿੱਖ ਕਤਲੇਆਮ ਤੇ ਇਨਸਾਫ ਨਹੀਂ ਦਿੱਤਾ। ਇਹਨਾਂ ਨੂੰ ਕਹਿ ਕੇ ਥੱਕ ਗਏ ਵੀ ਉਹ ਬੰਦਿਆਂ ਨੂੰ ਪਾਰਟੀਆਂ ਚੋਂ ਦੂਰ ਕਰੋ, ਇਹਨਾਂ ਨੇ ਨਹੀਂ ਕਰਨਾ। ਇਹਨਾਂ ਨੂੰ ਕਹਿ ਕੇ ਥੱਕ ਗਏ ਵੀ ਉਹਨਾਂ ਨੂੰ ਸਜ਼ਾ ਦਿਵਾਓ, ਇਹਨਾਂ ਨੇ ਨਹੀਂ ਦਵਾਈ। ਇਸ ਕਰਕੇ ਆਹ ਜਿਹੜੀ ਗੱਲ ਕਹੀ ਆ, ਅਸੀਂ ਹੁਣੇ ਸੁਣ ਰਹੇ ਸੀ, ਪਰਮਾਤਮਾ ਇਹਨਾਂ ਨੂੰ ਸੁਮੱਤ ਬਖਸ਼ੇ, ਅਕਲ ਬਖਸ਼ੇ। ਇਹ ਸਾਰੇ ਸੀਐਮ ਪਿੱਛੇ ਤਾਂ ਲੜ ਹੀ ਰਹੇ ਆ, ਰੋਜ਼ ਕਹਿੰਦੇ ਵੀ ਮੈਂ ਆ ਜਾ, ਮੈਂ ਐ ਕਰੂੰ, ਮੈਂ ਐ ਕਰੂੰ। ਪਰ ਆਹ ਜਿਹੜੀ ਗੱਲ ਕਹੀ ਰੰਗ ਤੇ ਨਹੀਂ, ਰੰਗ ਤੋਂ ਬਾਅਦ ਉਹਨੇ ਇਹ ਕਿਹਾ ਵੀ ਇਹ ਨਹੀਂ ਨਹੀਂ, ਪੱਠੇ ਵੱਢਣ ਤੋਂ ਇਲਾਵਾ ਜਿਹੜੀ ਗੱਲ ਕਹੀ, ਕਾਲਾ ਰੰਗ ਤੇ ਪੱਠੇ ਵੱਢਦਾ ਸੀ, ਇਹਨਾਂ ਨੇ ਇਹ ਦਿਖਾਇਆ ਏ ਵੀ ਉਹ ਆਪਣੀ ਕਾਬਲੀਅਤ ਨਾਲ ਨਹੀਂ ਬਣਦੇ ਸੀ, ਉਹ ਆਪਣੀ ਕਾਬਲੀਅਤ ਨਾਲ ਨਹੀਂ ਬਣਦੇ ਸੀ। ਇੰਦਰਾ ਗਾਂਧੀ, ਰਾਜੀਵ ਗਾਂਧੀ, ਸੋਨੀਆ ਗਾਂਧੀ ਟੁਕੜਾ ਸਿੱਟਦੇ ਸੀ। ਤੁਸੀਂ ਸਮਝੇ ਨਾ ਉਹਨਾਂ ਦਾ ਕਹਿਣ ਦਾ ਮਤਲਬ ਵੀ ਇੱਕ ਕਾਲੇ ਰੰਗ ਦਾ ਇੱਕ ਪੱਠੇ ਵੱਢਦਾ ਚੱਕ ਕੇ ਅਸੀਂ ਗ੍ਰਹਿ ਮੰਤਰੀ ਬਣਾਤਾ, ਮਤਲਬ ਤੁਸੀਂ ਗਾਂਧੀ ਪਰਿਵਾਰ। ਇਹ ਅੱਜ ਬਹੁਤ ਵੱਡੀ ਇੱਕ ਐਸਸੀ ਭਾਈਚਾਰੇ ਨੂੰ ਇੱਕ ਰੰਗ ਤੇ ਇੱਕ ਪੱਠੇ ਵੱਢਣਾ। ਅਰੇ ਪੱਠੇ ਤਾਂ ਸਾਡੇ ਸਾਰੇ ਹੀ ਜਿਨ੍ਹਾਂ ਦੇ ਹਰ ਦੇ ਘਰ ਡੰਗਰ ਨੇ, ਤੇ ਉਹ ਹਰ ਦੇ ਘਰੇ ਦੁੱਧ ਦਾ, ਘਿਓ, ਮੱਖਣ, ਦਹੀਂ, ਹਰ ਪੱਠੇ ਆਪਣੇ ਹਰ ਇੱਕ ਪਿੰਡ ਦਾ ਕੋਈ ਨੌਜਵਾਨ, ਚਾਹੇ ਉਹ ਕਿਸੇ ਵੀ ਜਾਤ ਬਰਾਦਰੀ ਦਾ ਹੋਵੇ, ਉਹ ਸ਼ਾਮ ਨੂੰ ਚਾਹੇ ਸਾਡੀਆਂ ਮਾਵਾਂ ਭੈਣਾਂ ਹੋਣ, ਉਹ ਪੱਠੇ ਲੈ ਕੇ ਹੀ ਆਉਂਦੀਆਂ ਆਪਣੇ ਘਰੇ ਤੇ ਦੁੱਧਾਂ ਨਾਲ ਆਪਣੇ ਧੀਆਂ ਪੁੱਤ ਪਾਲਦੇ ਆ। ਅੱਜ ਉਸ ਤੇ ਐਡਾ ਵੱਡਾ ਬੰਦਾ ਕਟਾਸ਼, ਤੇ ਜਦੋਂ ਸੁਣੋ ਮਾਝੇ ਦੀ ਬੋਲੀ 'ਚ ਉਹਨਾਂ ਦੀਆਂ ਰੀਸਾਂ ਲਾ ਰਹੇ ਆ, ਉਹਨਾਂ ਦੀ ਭਾਸ਼ਾ, ਮਾਝੇ ਦੀ ਭਾਸ਼ਾ ਨੂੰ ਟਿੱਚਰਾਂ ਕਰ ਰਹੇ ਆ ਉਹਨਾਂ ਦੀ ਭਾਸ਼ਾ 'ਚ ਬੋਲ ਬੋਲ ਕੇ। ਕਦੇ ਕੁਛ ਇਹ ਦੇਖੋ, ਇਹਨਾਂ ਦਾ ਕੰਮ ਜਿਹੜਾ ਏ ਉਹ ਓਵਰ ਹੋ ਚੁੱਕਿਆ। ਇਹ ਤੋਂ ਇਲਾਵਾ ਇਹ ਐਡੇ ਹਿੱਲ ਗਏ ਨੇ। ਆ ਸਾਡੀ ਪਾਰਟੀ ਕੁਝ ਦਿਨ ਪਹਿਲਾਂ ਹੀ ਜੁਆਇਨ ਕੀਤੇ ਰਾਣਾ ਜੀ, ਹੁਣੀ ਕੁਝ ਦਿਨ ਪਹਿਲਾਂ ਰਠੌਰ ਸਾਹਿਬ ਜੁਆਇਨ ਕੀਤੇ ਹਨੀ ਜੀ, ਤੁਸੀਂ ਜੁਆਇਨ ਕਰਾਏ। ਉਹ ਬੀਜੇਪੀ ਚ ਆਏ ਤੇ ਐਡੇ ਐਡੇ ਬੰਡਲ ਬਣਾ ਕੇ ਕਾਂਗਰਸ ਪਾਰਟੀ ਵਾਲੇ ਵੋਟ ਚੋਰੀ ਦੇ ਨਾਂ ਤੇ ਬੰਡਲ ਐਡੇ ਐਡੇ ਲੈਣ ਵਾਲਾ ਕੌਣ ਹੁੰਦਾ? ਜਿਹੜਾ 24 ਚ ਐਮਪੀ ਬਣਿਆ ਏ। ਕਿੰਨੇ ਐਮਪੀ ਨੇ ਜੀ ਕਾਂਗਰਸ ਦੇ 13 ਚੋਂ?
8 ਦੂਜੇ ਲਾ ਲਓ, 2 2 ਉਹਦੇ ਲਾ ਦਿਓ ਆਮ ਆਦਮੀ ਦੇ। ਮੈਂ ਕਹਿੰਦਾ ਵੀ ਤੁਸੀਂ ਯਾਰ ਕਿਸ ਸ਼ਰਮ ਨਹੀਂ ਆਉਂਦੀ ਥੋੜਾ ਬਹੁਤਾ? ਜਿਹੜਾ ਇੱਕ ਵੀ ਬੰਦਾ ਇਹਨਾਂ ਦੇ ਸਾਈਨ ਕਰ ਰਿਹਾ ਵੋਟ ਚੋਰੀ ਤੇ, ਉਹਨੂੰ ਨਾਲ ਖੜਾ ਕਰਕੇ ਇਹ ਪੁੱਛੋ ਵੀ ਤੂੰ ਭਾਈ ਤੇਰੀ ਵੋਟ ਪਈ ਹੈ ਕਿ ਨਹੀਂ ਪਈ। ਫਾਰਮ ਤੇ ਇਹ ਵੀ ਲਿਖਾਓ ਵੀ ਇਹਨੇ ਵੋਟ ਪਾਈ ਹੈ ਕਿ ਨਹੀਂ। ਹਰ ਇੱਕ ਬੰਦੇ ਨੇ ਜਿਹਨੇ ਫਾਰਮ ਤੇ ਸਾਈਨ ਕੀਤੇ, ਉਹਨਾਂ ਨੇ ਇਹ ਵੋਟ ਬਣਾ ਕੇ ਪਾ ਕੇ 8 ਐਮਪੀ, ਆਪੋਜੀਸ਼ਨ 13 ਦੇ 13 ਬਣੇ ਆ। ਤੇ ਹਰ ਜਿਹੜੇ ਥੱਬੇ ਲੈ ਰਹੇ ਆ ਫਾਰਮਾਂ ਦੇ, ਉਹ ਬੇਵਕੂਫ ਕਿਹਨੂੰ ਬਣਾ ਰਹੇ ਆ? ਕਿਉਂਕਿ ਜਿੱਤੇ ਤਾਂ ਤੁਸੀਂ ਹੋ, ਵੋਟ ਚੋਰੀ ਕਿਵੇਂ ਹੋਗੀ? ਜਿਹੜੇ ਤੁਸੀਂ ਜਿੱਤੋਂ ਲੈ ਰਹੇ ਹੋ, ਉਹੀ ਤੁਹਾਨੂੰ ਇਹਦਾ ਮਤਲਬ ਝੂਠ ਬੋਲ ਰਿਹਾ, ਉਹ ਗੁੰਮਰਾਹ ਕਰ ਰਿਹਾ ਤੁਹਾਨੂੰ। ਇਹ ਸਾਰੀ ਪਾਰਟੀ ਉਹ ਇਸ ਤਰੀਕੇ ਦੀ ਹੋ ਗਈ।